ਕਾਬਲੇ ਖਾਣੇ ਵਿੱਚ ਕੀ ਕਿ ਪਦੋਸ਼ੀ ਆਫਸੋਨ ਜੀ ਸੋਨੂ ਉਸਨੇ ਗ੍ਰਸਤਾ ਦਿੱਤਾ ਹੈ ਪਨਾਤਾ ਅੱਜ ਨਹੀਂ ਪੁੱਛ ਲਾਂ ਜੋ ਤੋ ਦਿੱਤੇ ਕਰੋ ਕੇ ਬਹੁਤ 16 ਡੱਬੇ ਚਾਇਨਾ ਡੋਰ ਦੇ ਬਰੰਦ ਹੋਏ ਆ ਇੱਕ ਡੱਬੇ ਵਿੱਚ 48 ਗੱਟੂ ਨੇ ਟੋਟਲ ਇਸ 768 ਗੱਟੂ ਬੰਦੇ ਨੇ ਕਿਉਂਕਿ ਚਾਇਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹ ਜਿਹੜਾ ਇਹ ਯੂਜ਼ ਦੇ ਨਾਲ ਜਿਹੜਾ ਦੁਕਾਨੀ ਜੋਨ ਖਤਰਾ ਹੁੰਦਾ ਕਿ ਕਿ ਲੋਕਾਂ ਦੇ ਨੱਕ ਨੂੰ ਕੱਟੇ ਜਾਂਦੇ ਨੇ ਜੂਸ ਨਾਲ ਜੰਗਤਰਾ ਹੁੰਦਾ ਕਿ ਪੰਛੀ ਹੁੰਦੇ ਉਹਨਾਂ ਦੇ ਪਰਵਧਾਰ ਕੱਟੇ ਜਾਂਦੇ ਨੇ ਉਹਨਾਂ ਨੂੰ ਉਹਨਾਂ ਨੂੰ ਜਾਨ ਖਤਰਾ ਹੁੰਦਾ ਉਸ ਤਹਿਤ ਇਹਦਾ ਜੀ ਬੜੀ ਅਰੀ ਸਮਾਜ ਦੇ ਵਿੱਚ ਵੀ ਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਅਸਦੀ ਸਾਹਿਬ ਸ਼੍ਰੀ ਐਨ ਜੀ ਦੀ ਡਾਇਰੈਕਟਰ ਤੇ ਇਹ ਕਲੱਬ ਬੜੀ ਜੰਨੀ ਪਦਰ ਤੇ ਮਹੌ ਚੜੀ ਹੋਈ ਹੈ ਉਸੇ ਮੂਹਰੇ ਤਹਿਤ ਕਰਦੇ ਆਂ ਤਲ ਖਾਨਕਾਦੀਆਂ ਵੱਲੋਂ ਸਪੈਸ਼ਲ ਬਰਾਇਨ ਦੀ ਮਦਦ ਦੇ ਨਾਲ ਖਾਨਕਾਦੀਆਂ ਵਿਖੇ ਜਿਹੜੇ ਮਿਸਟਰ ਸੋਨੂ ਹੈ ਜਿਹੜੇ ਸੋਨੂ ਕੋਲ ਸੋਨਾ ਬੇਟੀਆਂ ਰਾਮਕੀਤੀਆਂ ਦੇ ਘਟੂਆਂ ਦੀਆਂ ਇੱਕ ਬੇਟੀ ਦੇ ਵਿੱਚ ਬਿਲਕੁਲ ਟਾਲੀ ਘਟੂਣੇ ਟੋਟਲ ਇਹ 768 ਘਟੂ ਬੰਦੇ ਨੇ ਜਿਹੜੇ ਬ੍ਰਾਹਮਣ ਕਰਕੇ ਯਾਨੀ ਕਾਨੂੰਨ ਸਰਕਾਰ ਵੀ ਕਰਦਿਆਂ ਹੋਇਆ ਉਹਦੇ ਖਿਲਾਫ ਪਰਚਾ ਨੰਬਰ 3321 ਮਿਸਟਰ ਕਿਤਾ

ਜਿਹੜੇ ਬੱਚੇ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨੂੰ ਇਹ ਚਾਇਨਾ ਡੋਰ ਨੂੰ ਬਿਲਕੁਲ ਉਸ ਨਾ ਕਰਮ ਇਹਨੂੰ ਇਹਨੂੰ ਨਕਾਰਨ ਜਿਹੜੀ ਜਰਨਲ ਜਿਹੜੀ ਆਮ ਇਹ ਇਹਨਾਂ ਨੇ ਬੜਾ propaganda ਡਾਣੀ ਹੈ ਉਹ ਜਰਨਲ ਯੂਜ਼ ਕਰਨ ਕਿਉਂਕਿ ਜਿਹਦੀ ਜਾਣ ਦੇ ਨਾਲ ਫਲਵਾੜ ਨਾ ਕਰਮ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਹੈ ਪਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਨ ਤੋਂ ਬਾਅਦ ਜਾਣ ਉਹ ਥੋੜੇ ਜਿਹਾ ਆਪਣੇ ਫਾਇਦੇ ਦੇ ਖਾਤਰ ਲੋਕਾਂ ਦੀ ਜਾਨ ਨਾਲ ਨਾ